ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਆਉਂਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਧਾਰੋਵਾਲੀ ਤੋਂ ਉਦੋਵਾਲੀ ਜਾਂਦੇ ਰੋਡ ਤੇ 33 ਸਾਲਾਂ ਨੌਜਵਾਨ ਦੀ ਸੜਕ ਹਾਦਸੇ 'ਚ ਭੇਦ ਭਰੇ ਹਾਲਾਤਾਂ 'ਚ ਮੌਤ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਹਿਚਾਣ ਗੁਰਵਿੰਦਰ ਸਿੰਘ ਵਾਸੀ ਪਿੰਡ ਗਾਜੀ ਨੰਗਲ ਵਜੋਂ ਹੋਈ ਹੈ। ਮ੍ਰਿਤਕ ਗੁਰਵਿੰਦਰ ਸਿੰਘ ਦੀ ਮੌਤ ਦਾ ਸੁਨੇਹਾ ਮਿਲਦੇ ਹੀ ਪਿੰਡ ਦਾ ਮਾਹੌਲ ਗਮਗੀਨ ਹੋ ਗਿਆ। ਮ੍ਰਿਤਕ ਗੁਰਵਿੰਦਰ ਸਿੰਘ ਦੇ ਵੱਡੇ ਭਰਾ ਜਸਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਗੁਰਵਿੰਦਰ ਸਿੰਘ ਇੱਕ ਨਿੱਜੀ ਬੱਸ ਤੇ ਕੰਡਕਟਰ ਵਜੋਂ ਕੰਮ ਕਰਦਾ ਸੀ। ਹਰ ਰੋਜ਼ ਦੀ ਤਰ੍ਹਾਂ ਸ਼ਾਮ ਨੂੰ ਘਰ ਵਾਪਸ ਆਉਣ ਦੀ ਬਜਾਏ ਉਨ੍ਹਾਂ ਕਿਸੇ ਰਾਹਗੀਰ ਦਾ ਫੋਨ ਆਉਣ ਤੇ ਪਤਾ ਚੱਲਿਆ ਕਿ ਉਦੋਵਾਲੀ ਤੋਂ ਧਾਰੋਵਾਲੀ ਰੋਡ ਤੇ ਉਸ ਦਾ ਕਿਸੇ ਅਣਪਛਾਤੇ ਵਾਹਨ ਨਾਲ ਭਿਆਨਕ ਹਾਦਸਾ ਹੋ ਗਿਆ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉਨ੍ਹਾਂ ਦੇਖਿਆ ਕਿ ਮ੍ਰਿਤਕ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਆਪਣੇ ਪਿੱਛੇ ਦੋ ਬੱਚੇ ਤੇ ਪਤਨੀ ਨੂੰ ਛੱਡ ਗਿਆ ਹੈ। ਮ੍ਰਿਤਕ ਗੁਰਿੰਦਰ ਸਿੰਘ ਦੀ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਨ ਅਤੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਜੀ ਜਸਪਾਲ ਸਿੰਘ ਹੈ। ਮੇਰਾ ਬ੍ਰਦਰ ਗੁਰਵਿੰਦਰ ਸਿੰਘ ਬੱਸ ਖਿਲਾਰ ਕੇ ਮੋਟਰਸਾਈਕਲ ਤੇ ਪਿੰਡ ਨੂੰ ਆ ਰਿਹਾ ਸੀ ਤੇ ਬਾਅਦ ਵਿੱਚ ਗਾਜੀ ਨੰਗਲ ਜੀ।
ਕਿਹੜਾ ਪਿੰਡ ਤੁਹਾਡਾ?
ਤੇ ਰਾਹ 'ਚ ਹੀ ਅਣਪਛਾਤੇ ਕਿਸੇ ਵਾਹਨ ਨਾਲ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਹੈ ਤੇ ਪੁਲਿਸ ਨੂੰ ਚਾਹੀਦਾ ਕਿ ਜੋ ਬਣਦੀ ਕਾਰਵਾਈ ਕਰੇ।
ਤੁਹਾਨੂੰ ਕਿਵੇਂ ਪਤਾ ਲੱਗਾ?
ਭਾਜੀ, ਉਹ ਫੋਨ ਆਇਆ ਕਿਸੇ ਮੁੰਡਿਆਂ ਦਾ, ਉਹਨਾਂ ਨੇ ਮੋਟਰਸਾਈਕਲ ਪਛਾਣ ਕੇ ਤੁਹਾਨੂੰ ਦੱਸਿਆ ਕਿ ਤੁਹਾਡਾ ਇੱਦਾਂ ਬ੍ਰਦਰ ਇੱਦਾਂ ਇੱਥੇ ਪਏ ਨੇ ਜੀ। ਉਹ ਆਪਣਾ ਡੇਰਾ ਬਾਬਾ ਨਾਨਕ ਸ਼ਾਹਪੁਰ ਥਾਣੀ ਪਿੰਡ ਨੂੰ ਆ ਰਹੇ।
ਅੱਛਾ, ਤੇ ਐਕਸੀਡੈਂਟ ਹੋਇਆ ਕਿੱਥੇ ਕਰਕੇ?
ਇਹ ਜੀ ਧਾਰਵਾਈ ਤੋਂ ਆਪਣਾ ਉਦੋਵਾਈ ਤੋਂ ਧਾਰਵਾਈ ਰੋਡ ਦੇ ਵਿਚਕਾਰ।
ਠੀਕ ਹੈ, ਤੇ ਵਿਆਹ ਕੁਆਰਾ ਹੈ?
ਵਿਆਹ ਜੀ, ਦੋ ਬੱਚੇ ਛੋਟੇ ਛੋਟੇ। ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਕਿ ਹੋ ਸਕਦਾ ਤੇ ਲੱਭੇ ਇਹਨਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਬੰਦੇ ਲੱਭੇ ਜਾਣ।
ਪੁਲਿਸ
ਅਜੇ ਤੱਕ ਤੇ ਹਾਂਜੀ 174 ਦੀ ਕਹਿੰਦੇ ਲੱਗੀ।
ਠੀਕ ਹੈ ਹੁਣ।
ਮੇਰਾ ਨਾਮ ਰਣਜੀਤ ਸਿੰਘ ਹੈ, ਗਾਜੀ ਨੰਗਲ ਜੀ। ਸਾਡੇ ਪਿੰਡ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ ਆਪਣਾ ਬੱਸ ਤੇ ਕਨੈਕਟਰੀ ਕਰਦਾ ਸੀਗਾ, ਸ਼ਾਹਪੁਰ ਜਾਜੋਂ ਤੋਂ ਮੋਟਰਸਾਈਕਲ ਲੈ ਕੇ ਪਿੰਡ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਆਉਂਦਿਆਂ ਹੀ ਕਿਸੇ ਅਣਪਛਾਤੇ ਵਾਹਨ ਨਾਲ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ।
ਕਿੱਥੇ ਹੋਇਆ ਜੀ ਐਕਸੀਡੈਂਟ ਜਿਹੜਾ ਹੋਇਆ?
ਇਹ ਦੋਵਾਲੀ ਤੋਂ ਧਾਰੋਵਾਲੀ ਦੇ ਵਿੱਚ ਹੋਇਆ ਜੀ। ਕਿਸੇ ਨੇ ਫੋਨ ਕੀਤਾ ਸੀ ਕਿ ਤੁਹਾਡਾ ਮੋਟਰਸਾਈਕਲ ਆ ਤੇ ਤੁਹਾਡਾ ਇੱਥੇ ਐਕਸੀਡੈਂਟ ਹੋਇਆ ਪਿਆ ਵਿੱਚ। ਸਰ ਨੇ 174 ਦੀ ਕਾਰਵਾਈ ਕੀਤੀ ਹੈ ਜੀ ਤੇ ਅੱਗੇ ਕੈਮਰੇ ਚੈੱਕ ਕਰਕੇ ਤੇ ਜੋ ਮਿਲੇਗਾ ਕੋਈ ਉਹਨਾਂ ਨੂੰ ਕਲੂ ਤੇ ਫਿਰ ਉਹਦੇ ਹਿਸਾਬ ਨਾਲ ਕੋਈ ਜਾਂਦੇ ਅੱਗੇ। ਅਸੀਂ ਤੇ ਮੰਗ ਕਰਦੇ ਹਾਂ ਕਿ ਇਹਨੂੰ ਇਨਸਾਫ ਮਿਲੇ, ਜੇ ਕੋਈ ਜੇ ਮਾਰ ਕੇ ਸੁੱਟ ਕੇ ਗਿਆ ਵਾ ਉਹਨੂੰ ਫੜਿਆ ਜਾਵੇ ਤੇ ਇਹਨਾਂ ਪਰ ਮੁਕੱਦਮਾ ਦਰਜ ਹੋਵੇ।
ਮੌਕੇ ਤੇ ਡੈਥ ਹੋ ਗਈ ਸੀ ਜਦੋਂ?
ਮੌਕੇ ਤੇ ਡੈਥ ਹੋ ਗਈ ਹੈ ਜੀ।